ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਲੈ ਚੱਲਦੇ ਆਂ ਪਿੰਡ ਦਿਆਲਪੁਰਾ ਭਾਈ ਕਾ, ਜ਼ਿਲ੍ਹਾ ਬਠਿੰਡਾ ਵਿਖੇ, ਜਿੱਥੇ ਛੇਵੇਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਚਰਨ ਪਾਏ ਸੀ। ਗੁਰਦੁਆਰਾ ਵਰਦਾਨਸਰ ਮੰਜੀ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ। ਸਰਦਾਰ ਜੋਧ ਰਾਏ ਕਾਂਗੜ ਵਾਲੇ ਦੀ ਬੇਨਤੀ ਪ੍ਰਵਾਨ ਕਰਕੇ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਆਪਣੇ 3000 ਘੋੜੇ ਸਵਾਰ ਸੂਰਵੀਰ ਯੋਧਿਆਂ ਦੀ ਸਿੱਖ ਸੈਨਾ ਸਮੇਤ ਇਸ ਸਥਾਨ ਤੇ ਪਹੁੰਚੇ ਸਨ। ਇੱਥੋਂ ਹੀ ਗੁਰੂ ਜੀ ਨੇ ਭਾਈ ਬਿਧੀ ਨੂੰ ਉਹ ਘੋੜੇ ਜੋ ਤੁਰਕ ਨੇ ਲਾਹੌਰ ਵਿਖੇ ਗੁਰੂ ਘਰ ਦੀ ਭੇਟਾ ਸੰਗਤਾਂ ਤੋਂ ਧੱਕੇ ਨਾਲ ਖੋਹ ਲਈ ਸੀ, ਲਿਆਉਣ ਲਈ ਹੁਕਮ ਕੀਤਾ। ਭਾਈ ਬਿਧੀ ਚੰਦ ਜੀ ਨੇ ਉਹ ਘੋੜੇ ਗੁਰੂ ਜੀ ਦੇ ਸਾਹਮਣੇ ਹਾਜ਼ਰ ਕਰ ਦਿੱਤੇ। ਜਿਸ ਜੰਡ ਨਾਲ ਉਹ ਦੋਨੋਂ ਘੋੜੇ ਬੰਨ੍ਹੇ ਸਨ, ਉਹ ਜੰਡ ਅੱਜ ਵੀ ਸਰੋਵਰ ਤੇ ਮੌਜੂਦ ਹੈ। ਇਸ ਤੋਂ ਪ੍ਰਸੰਨ ਹੋ ਕੇ ਗੁਰੂ ਜੀ ਨੇ ਭਾਈ ਬਿਧੀ ਚੰਦ ਨੂੰ ਪੰਜ ਵਰ ਦਿੱਤੇ। ਪੰਜ ਵਰ। ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਤੁਹਾਡੇ ਅੰਗ ਸੰਗ ਰਹਿਣਗੇ। ਸਤਿਗੁਰ ਦਾ ਅੰਗ, ਸਾਧੂ ਦਾ ਸੰਗ, ਨਾਮ ਦਾ ਰੰਗ, ਨਿਸ਼ਕ ਅਭੰਗ ਬਣਿਆ ਰਹਿਣਗੇ। ਜੋ ਤੁਸੀਂ ਚਾਹੋਗੇ ਸੋ ਹੀ ਹੋਵੇਗਾ। ਬਿਧੀ ਚੰਦ ਸੀਨਾ ਗੁਰੂ ਦਾ ਸੀਨਾ, ਪ੍ਰੇਮ ਭਗਤ ਲੀਨ, ਕਮੀ ਕਦੇ ਨਾ ਹੋ। ਇਹ ਗੁਰੂ ਜੀ ਨੇ ਵਰ ਦਿੱਤੇ ਸੀ। ਇਸ ਗੁਰਦੁਆਰਾ ਸਾਹਿਬ ਵਿੱਚ ਜ਼ਰੂਰ ਸੰਗਤ ਜੀ ਦਰਸ਼ਨ ਕਰਨ ਆਓ। ਇਹ ਗੁਰਦੁਆਰਾ ਦਿਆਲਪੁਰਾ ਭਾਈ ਕਾ, ਜ਼ਿਲ੍ਹਾ ਬਠਿੰਡਾ, ਨੇੜੇ ਸਲਾਬਤਪੁਰਾ ਵਿੱਚ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।